ਹਾਂਜੀ ਸੱਜਣੋ, ਸਤਿ ਸ੍ਰੀ ਅਕਾਲ। ਉਮੀਦ ਆ ਪ੍ਰਮਾਤਮਾ ਦੀ ਕਿਰਪਾ ਨਾਲ ਚੜ੍ਹਦੀ ਕਲਾ ਦੇ ਵਿੱਚ ਹੋਵੋਗੇ। ਸੋ ਕੱਲ੍ਹ ਸੀ ਸ਼ੈਰੀ ਦਾ ਜਨਮ ਦਿਨ ਤੇ ਕੱਲ੍ਹ ਤਾਂ ਨਹੀਂ ਲੱਗਿਆ ਟਾਈਮ। ਅੱਜ ਜਿਹੜੀ ਬੂਟੇ ਲਾਉਣ ਦੀ ਮੁਹਿੰਮ ਆ, ਉਹ ਸ਼ੁਰੂ ਕਰ ਰਹੇ ਹਾਂ ਸ਼ੈਰੀ ਦੇ ਜਨਮ ਦਿਨ ਤੋਂ। ਔਰ ਤੁਹਾਨੂੰ ਭਰੋਸਾ ਦਿਵਾਉਣੇ ਆ ਕਿ ਆਉਣ ਵਾਲੇ ਸਮੇਂ ਦੇ ਵਿੱਚ ਵਾਹਿਗੁਰੂ ਮਿਹਰ ਕਰੇ ਤਾਂ ਹਰ ਸੀਜ਼ਨ ਕਹਿ ਲਓ, ਜਦੋਂ ਜਦੋਂ ਵੀ ਇਹਨਾਂ ਦਾ ਸਮਾਂ ਗਾ, ਉਦੋਂ ਉਹਦੇ ਕੁਛ ਨਾ ਕੁਛ ਪੌਦੇ ਜਿੰਨੇ ਕੁ ਪਹੁੰਚ ਹੋਈ ਜ਼ਰੂਰ ਲਾਇਆ ਕਰਾਂਗੇ। ਕੋਈ ਤੁਹਾਡੇ ਨਾਲ ਇਹ ਨਹੀਂ ਕਹਿੰਦੇ ਵੀ ਇੰਨੇ ਲਾਉਣੇ ਨੇ। ਤੇ ਪੁੱਛਦੇ ਆ ਜੋ ਦੋਸਤਾਂ ਮਿੱਤਰਾਂ ਨੂੰ ਵੀ, ਸੱਜਣਾਂ ਨੂੰ। ਸੋ ਤੁਹਾਡਾ ਕੀ ਕਹਿਣਾ ਇਸ਼ੂ ਚਾਚਾ, ਤੁਹਾਡਾ ਕੀ ਕਹਿਣਾ ਗਾ ਇਸ ਬਾਰੇ ਵੀ ਪੌਦੇ ਲਾਉਣਾ ਸਹੀ ਆ ਜਾਂ ਕਿਵੇਂ ਆ?
ਹਾਂਜੀ, ਬਿਲਕੁਲ, ਬਹੁਤ ਵਧੀਆ ਚੀਜ਼ ਹੈ ਜੀ।
ਵਧੀਆ ਚੀਜ਼ ਹੈਗੀ। ਸੋ ਕੀ ਫਾਇਦਾ ਗਾ ਪੰਜਾਬ ਨੂੰ ਇਹਨਾਂ ਚੀਜ਼ਾਂ ਦਾ?
ਪੰਜਾਬ ਨੂੰ ਨਹੀਂ ਜੀ, ਸਾਰੀ ਸ੍ਰਿਸ਼ਟੀ ਨੂੰ ਹੀ ਫਾਇਦਾ ਇਸ ਚੀਜ਼ ਦਾ ਤਾਂ।
ਸਾਰੀ ਸ੍ਰਿਸ਼ਟੀ ਨੂੰ ਫਾਇਦਾ।
ਪੂਰੇ ਵਰਲਡ ਨੂੰ ਹੀ ਫਾਇਦਾ ਹੈ।
ਸੋ ਦੇਖੋ ਦੋਸਤੋ, ਕਿੰਨੀ ਸੋਹਣੀ ਗੱਲ ਕਰੀ ਆ, ਪੂਰੀ ਸ੍ਰਿਸ਼ਟੀ ਨੂੰ, ਪੂਰੇ ਵਰਲਡ ਨੂੰ ਇਸ ਚੀਜ਼ ਦਾ ਫਾਇਦਾ ਗਾ। ਸੋ ਹੋਰ ਸਾਥੀਆਂ ਨੂੰ ਕੀ ਮੈਸੇਜ ਲਾਉਣਾ ਚਾਹੋਗੇ?
ਵੱਧ ਤੋਂ ਵੱਧ ਲਾਓ ਪੌਦੇ।
ਵੱਧ ਤੋਂ ਵੱਧ ਪੌਦੇ ਲਾਓ ਜੀ।
ਹਾਂ, ਹਾਂ।
ਸੋ ਵੱਧ ਤੋਂ ਵੱਧ ਪੌਦੇ ਲਾਓ। ਸ਼ੈਰੀ, ਕੀ ਕਹੇਗਾ ਫਿਰ?
ਵੱਧ ਤੋਂ ਵੱਧ ਪੌਦੇ ਲਾਓ।
ਵੱਧ ਤੋਂ ਵੱਧ ਪੌਦੇ ਲਾਓ। ਸੋ ਅੱਜ ਤੋਂ ਬਾਅਦ ਆਉਣ ਵਾਲੇ ਦਿਨਾਂ ਦੇ ਵਿੱਚ ਹੋਰ ਖਰਚੇ ਕਰੇਗਾ ਜਾਂ ਬੂਟਿਆਂ ਦੇ ਪੈਸੇ ਖਰਚਾ ਕਰੇਗਾ? ਬੂਟਿਆਂ ਦੇ ਪੈਸੇ ਖਰਚੇ ਕਰੇਗਾ। ਸੋ ਬੂਟੇ ਲਾਉਣੇ ਕਾਹਦੇ ਵਾਸਤੇ ਆਪਾਂ?
ਸਾਹ, ਆਕਸੀਜਨ।
ਆਕਸੀਜਨ ਲਈ। ਸੋ ਦੇਖੋ ਦੋਸਤੋ,
ਇਦੋਂ ਵਧਾ ਕੇ ਲਾਵਾਂਗੇ ਆਪਾਂ, ਠੀਕ ਹੈ ਨਾ?
ਸੋ ਦੋਸਤੋ ਦੇਖੋ, ਆਕਸੀਜਨ ਆ ਜਿਹੜੀ, ਜਦੋਂ ਕਰੋਨਾ ਦਾ ਦੌਰ ਆਇਆ ਸੀ ਤਾਂ ਉਦੋਂ ਸਿਲੰਡਰ ਆਕਸੀਜਨ ਦੇ ਭਾਲਿਆਂ ਨਹੀਂ ਸੀ ਮਿਲਦੇ। ਕੁਛ ਲੋਕ ਆਕਸੀਜਨ ਤੋਂ ਬਿਨਾਂ ਹੀ ਇਸ ਦੁਨੀਆ ਨੂੰ ਅਲਵਿਦਾ ਕਹਿ ਗਏ ਸੀਗੇ। ਦੂਸਰੇ ਨੰਬਰ ਤੇ ਉਦੋਂ ਆਕਸੀਜਨ ਦੀ ਕੀਮਤ ਕਿੰਨੀ ਸੀ, ਪਰ ਜਿਹੜੀ ਆਕਸੀਜਨ ਆਪਣੇ ਕੁਦਰਤ ਨੇ ਆਪਾਂ ਨੂੰ ਦਿੱਤੀ ਵੀ ਆ, ਜਿਹਦਾ ਕੋਈ ਮੁੱਲ ਹੀ ਨਹੀਂ, ਜਿਹੜੀ ਕਿ ਕੁਦਰਤ ਆਪਾਂ ਤੋਂ ਕੁਛ ਲੈ ਹੀ ਨਹੀਂ ਰਹੀ ਉਹਦੇ ਬਦਲੇ। ਸੋ ਇਸ ਕਰਕੇ ਦਰਖਤ ਜਿਹੜੇ ਹੈਗੇ ਨੇ ਵੱਧ ਤੋਂ ਵੱਧ ਲਾਓ। ਸਾਡੀ ਤੇ ਸਾਡੇ ਚੈਨਲ ਦੀ ਆਪ ਜੀ ਨੂੰ ਬੇਨਤੀ ਆ, ਜਿੰਨਾ ਹੋ ਸਕਦਾ ਇਸ ਚੀਜ਼ ਨੂੰ ਵੱਧ ਤੋਂ ਵੱਧ ਲਾਓ, ਤਾਂ ਜੋ ਸ੍ਰਿਸ਼ਟੀ, ਵਰਲਡ ਤੇ ਪੰਜਾਬ ਨੂੰ ਵੀ ਇਸ ਚੀਜ਼ ਦਾ ਬਹੁਤ ਵੱਡਾ ਫਾਇਦਾ ਹੋਵੇ। ਤੁਹਾਡਾ ਕੀ ਕਹਿਣਾ, ਸਾਨੂੰ ਕਮੈਂਟ ਸੈਕਸ਼ਨ ਦੇ ਵਿੱਚ ਜਾ ਕੇ ਕਮੈਂਟ ਕਰਿਓ ਤੇ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰਿਓ ਤੇ ਲਾਈਕ ਕਰਿਓ। ਚੈਨਲ ਨੂੰ ਜੇ ਹੋ ਸਕਿਆ ਦੋਸਤੋ ਸਬਸਕ੍ਰਾਈਬ ਕਰ ਲਿਓ। ਸੋ ਧੰਨਵਾਦ, thank you, thank you very much.